ਪਿੱਛੇ ਪਾ ਸਿਰ ਤੇ ਉਹਦੇ ਮੈਂ ਟਰਾਲੀ ਮੈਂ।
ਲੋ ਜੀ ਮਿੱਤਰੋ, ਪਹੁੰਚ ਗਏ ਆਪਾਂ ਘਰਾਂ। ਅੱਜ ਬੰਦੇ ਸਾਡੇ ਸਾਰੇ ਨਾਲੇ ਆਏ ਹੋਏ ਆ।
ਹੂੰ,
ਇੱਧਰ ਮਾਮੇ ਦਾ ਮੁੰਡਾ ਕਰਨਵੀਰ ਸਿੰਘ। ਹੋਰ ਵੀਰੇ?
ਕੀ ਹਾਲ ਹੈ ਵੀਰੇ?
ਠੀਕ ਆ ਬਾਈ, ਵਧੀਆ।
ਠੀਕ ਹੈ, ਠੀਕ ਹੈ।
ਤੇ ਇੱਧਰ ਸਾਡੇ ਬਾਲਾ ਜੀ, ਬਾਲਾ ਜੀ ਇੱਧਰ ਰੱਸੇ ਰੁੱਸੇ ਸੈੱਟ ਕਰ ਰਹੇ ਆ।
ਸਾਡੀ ਡਿਲੀਵਰੀ ਦੀ ਅੱਜ
ਤਿੰਨ ਸੌ ਪਚਾਨਵੇਂ ਬਾਈ, ਟਰਾਲੀ ਬੜੀ ਖਾਸ ਲੈ, ਕਿੱਥੇ ਤੇ ਲੈ ਟਰਾਲੀ ਆਹ?
ਇਹ ਆਪਣੀ ਉਹਨਾਂ ਦੀ ਆ,
ਬਿਰਲੇ ਵਾਲੇ ਨੇ ਬਣਵਾਈ ਹੈ ਨਵੀਂ।
ਬਲਗੇ ਵਾਲਿਆਂ ਦੀ ਬਣੀ, ਤਾਰਾ ਸਿੰਘ ਬਲਗੇ ਦਾ।
ਤਾਲੇ ਬਿਰਗਾਂ ਦੀ ਬਣੀ ਵੀ ਆ।
ਪੂਰਾ ਪੰਜ ਲੱਖ ਰੁਪਏ ਲਵਾਇਆ, ਡਬਲ ਹਿੱਸਾ ਲਵਾਇਆ ਵਾ, ਪੀਟੀਓ ਸ਼ਾਫਟ ਲੱਗੀ ਵੀ ਆ, ਜੱਕ ਵੀ ਲੱਗਿਆ ਵਾ,
ਉਹ ਤਾਂ ਹੈਵੀ ਬਣੀ ਵੀ ਪੂਰੀ ਹੈ ਨਾ। ਹਾਂ, ਅੱਛਾ
ਟ੍ਰੇਨ ਵਾਲੇ ਥੱਲੇ ਉਹ ਪਾਇਆ ਵਾ ਗਾਡਰ।
ਤੇ ਛਿੱਪ ਵਾਲਾ ਹਿੱਸਾ ਲਵਾਇਆ ਵਾ ਸਾਰਾ ਹੀ।
ਠੀਕ ਹੈ। ਅੱਛਾ ਬਾਈ, ਟਾਇਰ ਲੈ ਕੇ ਆਇਆ ਬਾਈ ਨਹੀਂ ਸਪੈਸ਼ਲ।
ਹਾਂ,
ਕਿੰਨੇ ਜੋੜੀਆਂ ਜੋਤ?
ਸਪੈਸ਼ਲ
ਤਿੰਨ ਚਾਰ ਜੋੜੀਆਂ ਹਨਾ?
ਇੱਕ ਦੋ ਤਿੰਨ ਚਾਰ, ਹਾਂ ਪੰਜ ਉਹ ਭਾਈ, ਦੋ ਤੇਰਾਂ ਦੀ ਐ, ਆ ਐਮ ਆਰ ਐਫ ਦੀ ਆ, ਗੁੱਡੀਅਰ ਦੀ ਆ।
ਚਾਰ ਜੋੜੀਆਂ ਬਾਈ, ਤੇਰਾਂ ਦੀ ਜੋੜੀ ਇੱਕ, ਦੋ ਤੇਰਾਂ ਦੀਆਂ। ਇਹ ਤਾਂ ਸੈਕਿੰਡ ਹੈਂਡ ਆ।
ਹਾਂ, ਉਹ ਸੋਲਾਂ ਦੇ ਜਮਾ ਹੀ ਨਵੇਂ ਅਲਾਇੰਸ ਦੇ,
ਇੱਕ ਜੋੜੀ ਬਾਈ ਜਮਾਂ ਹੀ ਨਵੀਂ ਆ,
ਅਲਾਇੰਸ ਦੇ ਆ
ਅਲਾਇੰਸ ਦੀ ਜੋੜੀ ਆ ਸੋਲਾਂ ਦੀ, ਇੱਕ ਜੋੜੀ ਬਾਰਾਂ ਦੀ ਆ ਬਾਈ।
ਬਾਰਾਂ ਦੀ ਕਰਤਾਰ ਆ, ਕਰਤਾਰ ਵਾਲਿਆਂ ਦੀ ਇਹ।
ਚਾਰ ਜੋੜੀਆਂ, ਠੀਕ ਆ।
ਹੂੰ
ਇਹ ਬਾਈ ਅਸਲ 'ਚ ਟਾਇਰ ਕਈ ਵਾਰ ਆਪ- ਆਪਣੇ ਜੋ ਕਿਸੇ ਟਰੈਕਟਰ ਦੇ ਟਾਇਰ ਘੱਟ ਹੁੰਦੇ ਆ, ਉਹਨੂੰ ਪੈ ਜਾਂਦੇ ਆ।
ਹੂੰ ਬਿਲਕੁਲ ਬਿਲਕੁਲ।
ਕਈ ਵਾਰ ਕੋਈ ਯਾਰ ਮਿੱਤਰ ਆ ਜਾਂਦਾ ਲੈਣੇ ਵਾਲਾ, ਉਹਨੂੰ ਵੀ ਦੇ ਹੋ ਜਾਂਦੇ ਆ, ਠੀਕ ਹੈ ਨੀ?
ਹੂੰ
ਆਹ ਤਾਂ ਜੋ ਜੋਤ ਜੋੜੀ ਜਮਾਂ ਹੀ ਨੱਬੇ ਪੈਸੇ ਪਈ ਆ ਹਨਾ।
ਨੱਬੇ ਹੋਈ ਆ।
ਇਹ ਹੈਗੀ ਅੱਸੀ ਕੁ ਪੈਸੇ,
ਹਾਂ, ਤੂੰ ਇਹ ਟਾਇਰਾਂ ਦਾ ਫਰਕ ਦੇਖ, ਐਮ ਆਰ ਐਫ ਦਾ ਆਹ ਵੱਧ ਚੌੜਾ ਲੱਗਦਾ ਗੁੱਡੀਅਰ ਨਾਲੋਂ।
ਠੀਕ ਆ।
ਇਹ ਦੋਨੇ ਤੇਰਾਂ ਦੇ ਆ।
ਗੁੜੀ ਗੁੱਡੀਅਰ ਦੀ ਫਰਕ ਹੈ ਚੜਾਈ ਥੋੜੀ ਹਨਾ, ਐਮ ਆਰ ਐਫ ਚੌੜਾ ਵੱਧ ਆ।
ਹੂੰ, ਇਹ ਜ਼ਿਆਦਾ ਹੈ। ਹਾਂ,
ਇੱਕ ਬਾਈ ਦੂਏ ਵੀ ਹੈਗਾ ਬੀ ਕੇ ਟੀ ਦੇ ਜਿਹੜੇ ਹੁੰਦੇ ਨੇ ਜਿਹੜੇ ਰੇਡੀਅਲ ਟਾਇਰ, ਉਹ ਵੀ ਹੈਗੇ ਆ।
ਰੇਡੀਅਲ ਜਹਾਜ਼ੀ ਛੋਟਾ ਟਾਇਰ।
ਜਾਜੀ ਟਾਇਰ
ਜਾਜੀ ਕਹਿੰਦੇ ਇਹਨੂੰ।
ਹਾਂ,
ਛੋਟਾ ਹੈ,
ਬੀ ਕੇ ਟੀ ਸੱਤ ਪੰਜਾਹ ਦੇ ਬਾਈ, ਸੱਤ ਪੰਜਾਹ ਦਾ ਸਾਈਜ਼ ਆ।
ਛੋਟੇ ਛੋਟੇ ਜਹਾਜ਼ ਵਾਲੇ ਆ ਇਹ।
ਠੀਕ ਆ ਬੱਚੇ।
ਬਾਕੀ ਦੇਖ ਲਿਓ ਬਾਈ ਜੇ ਲੈਣੇ ਹੋਏ ਘੱਟ ਰੇਟ 'ਚ ਵਧੀਆ ਟਾਇਰ।
ਅੱਛਾ,
ਹਾਂ, ਹੁਣ ਬਾਈ ਟਰੈਕਟਰਾਂ ਦੇ ਨਾਲ ਨਾਲ ਬਾਈ ਟਾਇਰਾਂ ਦਾ ਕੰਮ ਵੀ ਸ਼ੁਰੂ ਕਰ ਦੇਣਾ, ਠੀਕ ਨੀ?
ਬਿਲਕੁਲ, ਆਪਣਾ ਗੋਡਾਊਨ ਬਣ ਜਾਣਾ
ਗੋਦਾਮ ਬਣਾ ਲੈਣਾ ਹੁਣ ਆਪਾਂ ਨੇ ਉਰੇ ਟਾਇਰਾਂ ਦਾ।
ਇਹਨਾਂ ਪਾ ਦੇਣੀ ਆ
ਜਗ੍ਹਾ ਜਗ੍ਹਾ ਬਥੇਰੀ, ਉਹਦੇ ਨਾਲ ਹੋਰ ਸ਼ੈੱਡ ਪਾ ਕੇ ਨਾ ਟਾਇਰਾਂ ਦਾ ਕੰਮ ਨਾਲੇ ਸ਼ੁਰੂ ਕਰ ਦੇਣਾ ਹੈ।
ਵਿੱਚ, ਮੈਸਾਂ ਬੰਨੀ ਜਾਣੀਆਂ ਵਿੱਚੇ, ਮੈਸਾਂ ਬੰਨੀ ਜਾਣੀਆਂ ਉੱਥੇ ਹੀ, ਉੱਥੇ ਨਾਲ ਟਾਇਰ ਲਾ ਕੇ ਆਉਣੇ।
ਹਾਂ, ਤੇ ਬਾਕੀ ਹੁਣ ਬਾਈ ਇਹਨਾਂ ਨੂੰ ਕਰੀਏ ਵਿਦਾ ਬਾਈ।
ਚੱਲ ਬੈਠ, ਕੋਈ ਚੱਲੀਏ ਆਪਾਂ।
ਸਪੈਸ਼ਲ ਤਿੰਨ ਸੌ ਪਚਾਨਵੇਂ ਡੀ I turbo ਲੈ ਕੇ ਆਏ ਹੋਏ ਆ ਬਾਈ ਇਹ ਟਰੈਕਟਰ।
ਮੈਂ ਤਾਂ ਯਾਰ ਦੇਖੋ ਟਰੈਕਟਰ ਵੀ ਉਹੀ ਆ, ਮੱਝਾਂ ਲੈ ਦੇ ਕਰੇ ਐ ਫਾਟਾ ਹਲੇ ਗੋਲੀ ਮਾਰ ਜਾਂਦਾ ਤਾ।
ਹਾਂ ਹਾਂ, ਟਰਬੋ ਦਾ ਫਰਕ ਤਾਂ ਹੈਗਾ ਹੀ ਯਾਰ, ਉੱਬੜਦਾ।
ਬਹੁਤ ਫਰਕ ਹੈ। ਠੀਕ ਆ, ਬਾਬਾ ਦੀ ਵੀ ਆ, ਠੀਕ ਆ, ਬਹੁਤ ਚੰਗੀ ਆ।
ਹਾਂ, ਉੱਬੜਦਾ ਟਰੈਕਟਰ।
ਹਾਂ
ਕੱਲ ਬਾਈ ਜੋਤਨਾ ਦੇ ਪਿੰਡ ਇੰਡੋ ਫਾਰਮ, ਸਵਰਾਜ, ਹੋਰ ਕਿਹੜਾ ਦਾ ਟਰੈਕਟਰ ਬਾਈ?
ਹਾਂ, ਨੌ ਸੌ ਉਣੱਤਰ ਸੀ ਆਰ ਡੀ ਆ ਜੀ।
ਨੌ ਸੌ ਉਣਹੱਤਰ ਮੁਕਾਬਲਾ ਹੋਇਆ ਕੱਲ
ਹਾਂ ਹਾਂ,
ਫੁੱਲ ਟੋਪ ਮੁਕਾਬਲਾ ਆਇਆ ਫੁੱਲ।
ਤਵੀਆਂ ਤੇ, ਠੀਕ ਆ।
ਤਵੀਆਂ ਦਾ
ਦੇਖਿਓ ਬਾਈ ਦੇ ਜਾ ਕੇ ਚੈਨਲ ਤੇ, ਕਦ ਪਾਉਣੀ ਵੀਡੀਓ?
ਅੱਜ ਨਹੀਂ ਕੱਲ ਨੂੰ।
ਅੱਛਾ
ਹਾਂ, ਇੱਕ ਕੱਲ ਨੂੰ ਉਹ ਵੀ ਕਰੂੰਗੇ ਨਾ ਫਿਰ ਆਪਣਾ ਇਹ ਕਰੂੰਗੇ, ਰੋਟਾਵੇਟਰ ਨਾਲ ਮੁਕਾਬਲਾ ਲਾਉਂਗੇ,
ਰੋਟਾਵੇਟਰ
ਅੱਛਾ, ਤੇਲ ਦੀ ਐਵਰੇਜ
ਐਵਰੇਜ ਵੀ ਕੱਢ ਕੇ ਦੇਖੋਗੇ ਹੁਣ। ਹਾਂ
ਇੰਡੋ ਫਾਰਮ ਮੈਸੀ
ਕੱਲ ਜਾਣੀ ਕਿ ਬਾਈ ਇਹਨਾਂ ਨੇ ਚਲਾ ਕੇ
ਹਾਂ
ਜੌਂਡੀਅਰ
ਦੇਖੇ ਪੂਰੇ ਤਵੀਆਂ ਖੋਲ ਕੇ ਵੀ ਕਿਹੜਾ ਟਰੈਕਟਰ ਵਧੀਆ ਚੱਲਿਆ ਕਿਹਨੇ, ਮਤਲਬ ਕਿ ਅੱਠ ਸੌ ਪਚਵੰਜਾ ਦਾ ਬਾਈ ਕਹਿੰਦਾ ਕੱਲ ਵੀ
ਹਾਂ,
ਰੋਲ।
ਬੱਸ ਕਰਾਤੀ।
ਨਾ ਨਾ ਰੋਲਿਆ ਨਹੀਂ ਹੈ, ਉਦਾਂ ਕਹਿੰਦਾ ਮੈਂ ਟਰੈਕਟਰ ਜਾਣੀ ਕਿ ਆਪਣਾ ਪੰਜਾਹ ਪਾਵਰ ਵਾਲਾ ਦਾ ਠੀਕ ਟਰਾਲੀ।
ਨਹੀਂ ਨਹੀਂ, ਐਂ ਵੀ ਨਾ ਕਹੋ ਯਾਰ, ਵਧੀਆ ਚੱਲਿਆ ਜਾਣੀ ਕਿ।
ਹਾਂ, ਚੱਕਰ ਨਹੀਂ ਟੁੱਟੇ ਹੈ, ਮੈਂ ਖੁਸ਼ ਹੋ ਗਿਆ ਬਾਈ।
ਹਾਂ, ਬਾਕੀ ਆਹ ਟਰੈਕਟਰ ਬਾਈ ਆਪਣੇ ਕੋਲ ਸੇਲ ਤੇ ਹੈ ਜੀ।
ਹੁਣ ਗੱਲ ਕਰ
ਜਦੋਂ ਕਿੰਨਾ ਇਹ ਆਪਣਾ ਬਾਰਾਂ ਹੀ ਮਾਡਲ ਹੈ, ਬਾਰਾਂ ਮਾਡਲ ਹੈ, ਪਾਵਰ ਸਟੀਅਰਿੰਗ ਹੈ, ਡਬਲ ਕਲੱਚ, ਤੇਲ ਬ੍ਰੇਕ, ਪੂਰਾ ਵਧੀਆ ਬਾਈ।
ਬਾਰਾਂ ਹੀ ਮਾਡਲ ਹੈ। ਹਾਂ, ਬਸ ਬਸ।
ਡੀਆਈ ਟਰਬੋ, ਟਰਬੋ ਇੰਜਣ ਵਾਲਾ ਟਰੈਕਟਰ ਹੈ। ਰੰਗ ਰੂਪ ਦੇਖੋ ਟਰੈਕਟਰ ਦਾ ਬਾਈ, ਜਮਾਂ ਹੀ ਸ਼ੋਰੂਮ ਕੰਡੀਸ਼ਨ ਹੈ। ਜਿਹੜਾ ਟਰੈਕਟਰ ਨੂੰ ਲੈ ਗਿਆ ਇਹਨੂੰ ਯਾਦ ਰੱਖੂਗਾ ਬਾਈ, ਗੁਣ ਗਾਊਗਾ ਜੋਤ ਬਾਈ ਦੇ ਵੀ ਹਾਂ ਟਰੈਕਟਰ ਦਿੱਤਾ ਤਾਂ ਕੋਈ ਨਾ ਕੋਈ।
ਬਿਲਕੁਲ ਬਿਲਕੁਲ, ਟਰੈਕਟਰ ਵਧੀਆ ਬਾਈ, ਆਵਾਜ਼ ਤੇ ਪਤਾ ਲੱਗ ਜਾਂਦਾ।
ਹੈਂ ਹਾਂ, ਮਗਰਲੇ ਟਾਇਰ ਨਾਲ ਦੇ ਟਰੈਕਟਰ ਦੇ ਪੰਜਾਹ ਪੈਸੇ ਟਾਇਰਾਂ।
ਹੂੰ, ਚੱਲ ਠੀਕ ਹੈ ਜੀ, ਚੰਗਾ।
ਨਿਕਲੋ ਬਾਈ ਟਾਈਮ ਨਾਲ ਫਿਰ ਤੁਸੀਂ। ਰੋਪੜ ਦਾ ਨੰਬਰ ਆ ਬਾਈ, ਫਰੰਟ ਵੇਟ ਲੱਗੇ ਹੋਏ ਆ ਟਰੈਕਟਰ ਨੂੰ। ਓਕੇ ਵੀਰੇ, ਲੈ ਬਾਈ ਕਰਦੇ ਬਾਈ ਨੇ ਵਿਦਾ। ਬਾਕੀ ਟਾਇਰ ਬਾਈ ਆਪਣੇ ਕੋਲ ਪਹੁੰਚ ਗਏ। ਤੇ ਕਈ ਵਾਰ ਆਪਣੇ ਟਰੈਕਟਰ ਬਾਈ ਇੱਦਾਂ ਲਿਆਉਂਦੇ ਪੁਰਾਣੇ, ਕਈ ਵਾਰ ਟਾਇਰ ਘੱਟ ਹੁੰਦੇ ਆ, ਉਹਨਾਂ ਨੂੰ ਪੈ ਜਾਂਦੇ ਆ, ਇਕੱਠੀਆਂ ਜੋੜੀਆਂ ਲੈ ਕੇ ਆਉਂਦੀਆਂ ਟਾਇਰਾਂ ਦੀਆਂ। ਵਧੀਆ ਟਾਇਰਾਂ ਕੰਡੀਸ਼ਨ 'ਚ ਐਨ। ਜੇ ਕਿਸੇ ਨੇ ਆਪਣੇ ਟਰੈਕਟਰ ਨੂੰ ਪਾਉਣੇ ਹੋਏ ਦੇਖ ਲਿਓ ਤੇ ਆ ਕੇ ਦੇਖ ਲਿਓ, ਘਰੇ ਪਏ ਆ ਆਪਣੇ। ਠੀਕ ਹੈ ਜੀ। ਚਲੋ ਬਾਈ ਮੌਸਮ ਹੋ ਗਿਆ ਵਧੀਆ ਤੇ ਮੀਂਹ ਪੈ ਗਿਆ ਅੱਜ। ਮੀਂਹ ਦੇ ਨਾਲ ਨਾਲ ਬਾਈ ਬਰਫ਼ ਵੀ ਪਈ ਆ, ਜਿਹਨੂੰ ਆਪਾਂ ਐਹਣ ਕਹਿ ਦਿੰਦੇ ਆ। ਤੇ ਸਾਡੇ ਜਾਣੀ ਕਿ ਵਧੀਆ ਕਣਕਾਂ ਨੂੰ, ਮੱਕੀ ਜਿਹੜੇ ਚਾਰੇ ਚੂਰੇ ਵਾਸਤੇ ਮੀਂਹ ਠੀਕ ਹੋ ਗਿਆ, ਕਿਸੇ ਦਾ ਫਾਇਦਾ ਕਰ ਗਿਆ, ਕਿਸੇ ਦਾ ਨੁਕਸਾਨ ਕਰ ਗਿਆ ਬਾਈ। ਠੀਕ ਹੈ ਜੀ। ਤੇ ਬਾਕੀ ਮੀਂਹ ਸਾਡੇ ਏਰੀਏ ਥੋੜ੍ਹਾ ਵੱਧ ਪਿਆ, ਹੋਰ ਇੱਕ ਦੋ ਪਾਸੇ ਜਾ ਕੇ ਉੱਧਰ ਥੋੜ੍ਹਾ ਜਿਹਾ ਘੱਟ ਹੈ। ਠੀਕ ਹੈ ਜੀ। ਬਾਕੀ ਆਜੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਕ ਵਾਰ ਥੋੜ੍ਹੀ ਜਿਹੀ ਮੱਕੀ ਕਿਵੇਂ ਹੋ ਗਈ ਆਪਣੇ, ਜਿਹੜਾ ਆਪਣੇ ਭਰਤ ਪਾਇਆ ਤਾਂ। ਆਜੋ ਬਾਈ, ਆਹ ਜਿੱਥੇ ਆਪਣਾ ਰੇਤਾ ਪਵਾਇਆ ਤਾਂ ਪਿੱਛੇ ਮੱਕੀ ਲਾਈ ਨੂੰ ਹੋ ਗਏ ਬਾਈ ਚੌਦਾਂ ਪੰਦਰਾਂ ਦਿਨ। ਮੱਕੀ ਵੈਸੇ ਪਾਣੀ ਮੰਗਦੀ ਤੀ ਤੇ ਚਲੋ ਮੀਂਹ ਪੈ ਗਿਆ, ਮੀਂਹ ਨੇ ਫਾਇਦਾ ਕਰ ਦੇਣਾ। ਹੁਣ ਉਹਨੂੰ ਇੱਕ ਛਿੱਟਾ ਕੱਲ੍ਹ ਨੂੰ ਥੋੜ੍ਹਾ ਹਲਕਾ ਹਲਕਾ ਯੂਰੀਆ ਦਾ ਮਾਰ ਦੇਣਾ ਜੀ। ਠੀਕ ਹੈ, ਯੂਰੀਆ ਦਾ ਛਿੱਟਾ ਮਾਰ ਕੇ ਫਿਰ ਇਹਨੂੰ ਦੇਖਦੇ ਹਾਂ ਕਿਆ ਬਣਦਾ। ਵੈਸੇ ਅਸਲ 'ਚ ਬਾਈ ਜਿਹੜੀ ਵੱਟਾਂ ਵਾਲੀ ਮੱਕੀ ਲਾਉਂਦੇ ਉਹੀ ਕਾਮਯਾਬ ਹੈ। ਜਿਹੜੀ ਆਪਾਂ ਸਿੱਧੀ ਛਿੱਟਾ ਮਾਰ ਕੇ ਬੀਜਦੇ ਹਾਂ, ਇਹ ਥੋੜ੍ਹੀ ਜਿਹੀ ਜਾਂ ਜੇ ਇਹਨੂੰ ਆਪਾਂ ਦੂਏ ਤਰ੍ਹਾਂ ਪਾਣੀ ਲਾ ਦਈਏ ਭਰਮਾ ਤਾਂ ਵੀ ਇਹਦਾ ਨੁਕਸਾਨ ਹੈ, ਜੇ ਐਂ ਲਾਉਂਦੇ ਫਿਰ ਤਾਂ ਬਾਈ ਹੈਗਾ ਹੀ ਹੈਗਾ। ਠੀਕ ਨਹੀਂ ਜੀ। ਤੇ ਬਾਕੀ ਕਈ ਕਣਕਾਂ ਤੁਸੀਂ ਦੇਖ ਸਕਦੇ ਹੋ, ਉਹ ਪਿੱਛੇ ਦਿਖਦੀਆਂ ਕਈ ਕਣਕਾਂ, ਉਹ ਦੇਖੋ ਕਈ ਕਣਕਾਂ ਮੀਂਹ ਨੇ ਬਾਈ ਗੇਰ ਵੀ ਦਿੱਤੀਆਂ। ਠੀਕ ਹੈ ਜੀ। ਤੇ ਜਿਹੜੀਆਂ ਕਣਕਾਂ ਨੂੰ ਪਾਣੀ ਲੱਗਿਆ ਵਾ ਤਾਂ ਉਹ ਕਣਕਾਂ ਦਾ ਨੁਕਸਾਨ ਹੋਇਆ, ਜਿਹੜੀਆਂ ਕਣਕਾਂ ਨੂੰ ਪਾਣੀ ਨਹੀਂ ਲੱਗਿਆ ਤਾਂ ਉਹਨਾਂ ਨੂੰ ਠੀਕ ਹੈ। ਵਿੱਚ ਵਿੱਚ ਤੁਹਾਡੇ ਕਣਕਾਂ ਤੁਸੀਂ ਉਹ ਦੇਖੋ ਜਮਾਂ ਹੀ ਸੁਨਹਿਰੀ ਹੋਈਆਂ ਵੀ ਕਣਕਾਂ, ਰੰਗ ਜਮਾਂ ਹੀ ਕਣਕਾਂ ਦਾ ਬਦਲ ਗਿਆ ਇੱਕ ਤਰ੍ਹਾਂ ਨਾਲ, ਪੱਕਣ ਤੇ ਐਨ ਕਣਕਾਂ ਪੂਰੀਆਂ ਹੋਈਆਂ ਹੋਈਆਂ। ਤੇ ਬਾਕੀ ਹਜੇ ਗੰਨੇ ਦੀ ਬਿਜਾਈ ਬਾਈ ਚੱਲ ਰਹੀ ਆ, ਕਈ ਜਗ੍ਹਾ ਗੰਨੇ ਵੀ ਲਾ ਰਹੇ ਆ। ਆਪਾਂ ਤਾਂ ਗੰਨਾ ਲਾਤਾ ਤਾਂ ਬਾਈ ਜਿਹੜਾ ਲਾਉਣਾ ਮਾੜਾ ਮੋਟਾ, ਹਜੇ ਗੰਨਾ ਗੰਨੇ ਦੀ ਲਵਾਈ ਚੱਲੀ ਜਾਂਦੀ ਆ। ਬਾਕੀ ਇੱਕ ਤੁਹਾਡੇ ਨਾਲ ਹੋਰ ਗੱਲ ਸ਼ੇਅਰ ਕਰਨੀ ਆ ਮੈਂ ਬਾਈ, ਬੇਲਾਂ ਦੇਖੋ ਆਪਣੇ ਲਾਈਆਂ ਹੋਈਆਂ, ਆਹ ਦੇਖੋ ਸਾਰੀਆਂ ਕਰੇਲੇ ਦੀਆਂ, ਘੀਆ ਤੇ ਸਾਰੀਆਂ ਬੇਲਾਂ ਲਾਈਆਂ ਹੋਈਆਂ। ਤੇ ਇਹਦੇ ਤੇ ਬਾਈ ਜਿਹੜੀ ਇੱਕ ਮੱਖੀ ਜਿਹੀ ਨਹੀਂ ਹੁੰਦੀ ਲਾਲ ਲਾਲ ਜਿਹੀ, ਉਹ ਉਹ ਭੁੰਡੀ ਜਿਹੀ ਬੇਲਾਂ ਖਾਈ ਜਾਂਦੀ ਸੀ।
ਤੇ ਪਹਿਲਾਂ ਮੈਂ ਇੱਕ ਦੋ ਸਪਰੇਆਂ ਵੀ ਕਰੀਆਂ, ਸਪਰੇਆਂ ਦਾ ਕੋਈ ਫਰਕ ਨਹੀਂ ਪਿਆ। ਫੇਰ ਕਿਸੇ ਵੀਰ ਨੇ ਸਲਾਹ ਦਿੱਤੀ, ਆਪਣੇ ਮਿੱਤਰ ਨੇ, ਉਹ ਕਹਿੰਦਾ ਬਾਈ ਇਹਦੇ ਬਸ ਸਵਾਹ ਪਾਓ ਡੇਲੀ, ਜਿਹੜੀ ਆਪਣੀ ਸਵਾਹ ਹੁੰਦੀ ਚੁੱਲ੍ਹੇ ਦੀ। ਉਹ ਹੁਣ ਜਿੱਦਣ ਦੀ ਸਵਾਹ ਪਾਉਣ ਲੱਗਿਆ ਬਾਈ, ਉੱਦਣ ਦੀਆਂ ਬੇਲਾਂ ਜਿਹੜੇ ਜਿਹੜੇ ਪੱਤੇ ਤੇ ਖਾਦੇ ਹੋਏ ਤੇ ਉਹ ਬਿਲਕੁਲ ਓਕੇ ਹੋ ਗਏ। ਮਤਲਬ ਕਿ ਜਮਾਂ ਇੱਕ ਵਾਰ ਤਾਂ ਪੱਤੇ ਜਮਾਂ ਹੀ ਖਾ ਲਏ ਤੇ ਸਾਰੀਆਂ ਬੇਲਾਂ ਦੇ, ਹੁਣ ਮਤਲਬ ਕਿ ਇਹ ਦੁਬਾਰਾ ਪੱਤੇ ਠੀਕ ਹੋ ਗਏ। ਠੀਕ ਹੈ ਜੀ। ਤੇ ਜੇ ਕਿਸੇ ਹੋਰ ਵੀ ਬਾਈ ਜਿਹਨੂੰ ਨਹੀਂ ਪਤਾ ਇਹ ਤਰੀਕਾ, ਤਾਂ ਸਵਾਹ ਜਿਹੜੀ ਜਿਹੜੀ ਆਪਣੀ ਲਾਲ ਜੀ ਭੁੰਡੀ ਜਿਹੜੀ ਪੱਤੇ ਖਾਂਦੀ ਆ, ਸਵਾਹ ਡੇਲੀ ਇਹਦਾ ਓਸ ਪਈ ਹੁੰਦੀ, ਸਵੇਰੇ ਸਵੇਰੇ ਸਵਾਹ ਪਾ ਦਿਓ ਬਾਈ, ਬਹੁਤ ਵਧੀਆ ਹੱਲ ਹੈ। ਤੁਹਾਨੂੰ ਕੋਈ ਵੀ ਸਪਰੇਅ, ਕਿਉਂਕਿ ਆਪਾਂ ਬਾਈ ਘਰਾਂ ਸਬਜ਼ੀ ਖਾਣੀ, ਜੇ ਆਪਾਂ ਇਹਦੇ ਤੇ ਵੀ ਸਪਰੇਅ ਕਰੀ ਫਿਰ ਉਹਦਾ ਕੋਈ ਫਾਇਦਾ ਨਹੀਂ ਹੈ, ਫਿਰ ਤਾਂ ਮੁੱਲ ਦੀ ਖਾਣੀ ਸਹੀ ਹੈ। ਠੀਕ ਹੈ ਜੀ। ਸਵਾਹ ਬਹੁਤ ਵਧੀਆ ਚੀਜ਼ ਹੈ, ਤੇ ਜਦੋਂ ਓਸ ਪਈ ਹੁੰਦੀ ਸਵੇਰੇ ਸਵੇਰੇ ਸਵਾਹ ਮੁੱਠੀ ਮੁੱਠੀ ਪਾ ਦਿਓ। ਤੇ ਇੱਕ ਵਾਰ ਚਲੋ ਜਦੋਂ ਵੇਲਾਂ ਬੜੀਆਂ ਹੋ ਗਈਆਂ ਫਿਰ ਐਡਾ ਕੋਈ ਨੁਕਸਾਨ ਨਹੀਂ ਹੈ, ਛੋਟੀ ਛੋਟੀਆਂ ਨੂੰ ਜ਼ਿਆਦਾਤਰ ਵੱਧ ਨੁਕਸਾਨ ਕਰਦੀ ਆ। ਅਮਰੂਦ ਦਾ ਬੂਟੇ ਨੂੰ ਦੇਖੋ ਆਪਣੇ ਬਾਈ, ਵਧੀਆ ਅਮਰੂਦ ਲੱਗੇ ਹੋਏ ਆ। ਇਹਦੇ ਪੱਤਿਆਂ ਨੂੰ ਬਾਈ ਪਤਾ ਨਹੀਂ ਆ ਦੇਖੋ ਕਿਵੇਂ, ਜਿਵੇਂ ਇਹਦਾ ਵੀ ਨਹੀਂ ਕੋਈ ਸਮਝ ਆ ਇਲਾਜ ਵੀ ਇਹਨੂੰ ਕਿਆ ਬਿਮਾਰੀ ਹੈ ਕਿਆ ਨਹੀਂ। ਤੇ ਪਤਾ ਨਹੀਂ ਥੱਲੇ ਸੁਆਹ ਪਈ ਹੋਈ ਆ ਬਾਈ, ਸੁਆਹ ਕਰਕੇ ਆ, ਸਮਝ ਨਹੀਂ ਆਇਆ ਇਹਦਾ ਫਾਰਮੂਲਾ ਵੀ ਕਾਹਤੇ ਇਦਾਂ ਹੋਇਆ। ਤੇ ਬਾਕੀ ਬਾਈ ਇਹਦੇ ਇਲਾਵਾ ਹੋਰ ਟਰੈਕਟਰ ਆਪਣੇ ਕੋਲ ਕੋਈ ਹੈ ਨਹੀਂ ਜੀ। ਅੱਜ ਮੀਂਹ ਕਰਕੇ ਬਸ ਰੋਪੜ ਗਏ ਨਹੀਂ ਹੈਗੇ, ਘਰੇ ਸੀ। ਤੇ ਬਾਕੀ ਜਾਣਾ ਇੱਕ ਦੋ ਅੱਜ ਰਿਸ਼ਤੇਦਾਰੀ ਦੇ ਵਿੱਚ ਪ੍ਰੋਗਰਾਮ ਵੀ ਹੈਗੇ ਆਪਾਂ ਨੂੰ। ਠੀਕ ਹੈ ਜੀ। ਤੇ ਬਾਕੀ ਜਿਵੇਂ ਤੁਹਾਨੂੰ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਹਾਂ ਜੀ, ਕਿਸੇ ਨੇ ਵੀ ਬਾਈ ਟਰੈਕਟਰ ਕੋਈ ਵੀ ਖਰੀਦਣਾ ਜਾਂ ਵੇਚਣਾ ਹੈ ਤਾਂ ਆਪਣੇ ਰੋਪੜ ਡੀਲਰਸ਼ਿਪ ਹੈ, ਨਵੇਂ ਤੇ ਪੁਰਾਣੇ ਦਾ ਕੰਮ ਹੈ, ਨਵੇਂ ਇੰਡੋ ਫਾਰਮ ਟਰੈਕਟਰਾਂ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓ ਮੇਰੇ ਫੋਨ ਨੰਬਰ ਤੇ ਪਾ ਸਕਦਾ ਜੀ। ਤੇ ਨਾਲ ਰੇਟ ਜ਼ਰੂਰ ਦੱਸਿਆ ਕਰੋ ਬਾਈ ਟਰੈਕਟਰ ਦਾ ਕਿੰਨਾ ਰੇਟ ਆ, ਕਿੰਨੇ ਦਾ ਵੇਚਣਾ। ਠੀਕ ਹੈ ਜੀ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।